ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ Mock Drill ਕੀਤੀ ਜਾ ਰਹੀ ਹੈ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੋਟਕਪੂਰੇ ਤੋਂ। ਅਹ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰਾ ਦੇ ਵਿੱਚ ਜਿਹੜੀ Mock Drill ਕੀਤੀ ਜਾ ਰਹੀ ਹੈਗੀ ਹੈ ਕਿ ਕਿਉਂਕਿ ਜੇਕਰ ਅ, ਜੰਗ ਦਾ ਮਾਹੌਲ ਬਣਦਾ ਹੈ ਤਾਂ ਕਿਸ ਸਮੇਂ ਕਿਵੇਂ ਤੁਸੀਂ ਅ, ਸੁਰੱਖਿਆ ਕਰਨੀ ਹੈ, ਕਿਵੇਂ ਜ਼ਖਮੀਆਂ ਨੂੰ ਘਰੋਂ ਬਾਹਰ ਕੱਢਣਾ ਹੈਗਾ, ਹਰ ਚੀਜ਼ ਦੀ ਜਿਹੜੀ ਹੈਗੀ ਆ Mock Drill ਕੀਤੀ ਜਾ ਰਹੀ ਹੈ। ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਐਨਸੀਸੀ ਦੇ ਅ, ਜਿਹੜੇ ਵਿਦਿਆਰਥੀ ਨੇ ਉਹ ਵੀ ਇੱਥੇ ਮੌਜੂਦ ਨੇ, ਹੋਮਗਾਰਡ ਦੇ ਮੁਲਾਜ਼ਮ, ਅ, ਪੰਜਾਬ ਪੁਲਿਸ, ਸਿਵਲ ਪ੍ਰਸ਼ਾਸਨ ਅ, ਸਾਰੇ ਇੱਥੇ ਮੌਜੂਦ ਨੇ, ਕਿਉਂਕਿ ਅ, ਲਗਾਤਾਰ ਇੱਕ ਪਾਸੇ ਜਿੱਥੇ ਅ, ਬਾਰਡਰਾਂ ਦੇ ਉੱਪਰ ਅ, ਦੇਸ਼ ਦੇ ਜਿਹੜਾ ਮਾਹੌਲ ਬਣਿਆ ਹੋਇਆ ਜੰਗ ਦਾ, ਤੇ ਦੂਜੇ ਪਾਸੇ ਇਸ ਦੀਆਂ ਤਿਆਰੀਆਂ ਅ, ਪਹਿਲਾਂ ਤੋਂ ਕੀਤੀਆਂ ਜਾ ਰਹੀਆਂ, ਕਿਉਂਕਿ ਅੱਜ ਚਾਰ ਵਜੇ ਕੋਟਕਪੂਰਾ ਦੇ ਵਿੱਚ ਸਾਇਰਨ ਵੱਜਣੇ ਸਨ, ਪੂਰੇ ਦੇਸ਼ ਦੇ ਵਿੱਚ ਸਾਇਰਨ ਵਜਾਏ ਜਾਣੇ ਸਨ ਤੇ ਅੱਜ ਕੋਟਕਪੂਰਾ ਦੇ ਵਿੱਚ ਵੀ ਜਿਹੜੇ ਸਾਇਰਨ ਵਜਾਏ ਗਏ ਨੇ। ਤੇ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ Mock Drill ਦੇ ਵਿੱਚ ਜੋ ਤਿਆਰੀਆਂ ਕੀਤੀਆਂ ਗਈਆਂ ਨੇ, ਕਿਵੇਂ ਅ, ਸੁਰੱਖਿਆ ਕਰਨੀ ਹੈ, ਕਿਵੇਂ ਅ, ਲੋਕਾਂ ਨੂੰ ਬਾਹਰ ਕੱਢਣਾ ਹੈਗਾ, ਉਹ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਆ ਇੱਥੇ Mock Drill ਕੀਤੀ ਜਾ ਰਹੀ ਹੈਗੀ ਆ। ਲੋਕਾਂ ਨੂੰ ਦਿਖਾਇਆ ਜਾ ਰਿਹਾ ਹੈਗਾ ਤੇ ਲੋਕ ਵੀ ਇੱਥੇ ਮੌਕੇ ਤੇ ਪਹੁੰਚੇ ਨੇ ਕਿ ਹਰ ਇੱਕ ਚੀਜ਼ ਦਾ ਜਿਹੜਾ ਹੈਗਾ ਅ, ਕਿਵੇਂ ਅ, ਸਥਿਤੀ ਨੂੰ ਨਜਿੱਠਿਆ ਜਾਵੇਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਮੇਂ ਦੇ ਵਿੱਚ ਪੈਨਿਕ ਦਾ ਮਾਹੌਲ ਜਿਹੜਾ ਸਮੇਂ ਬਣਿਆ ਹੋਇਆ ਲੋਕਾਂ ਦੇ ਵਿੱਚ, ਉਸ ਨੂੰ ਕੱਢਣ ਲਈ, ਕਿਉਂਕਿ ਅ, ਸ- ਸਰਕਾਰ ਦਾ ਕਹਿਣਾ ਹੈ ਕਿ ਅਸੀਂ ਹਰ ਇੱਕ ਲੋਕਾਂ ਦੇ ਨਾਲ ਖੜੇ ਹਾਂ, ਹਰ ਇੱਕ ਮਦਦ ਉਹਨਾਂ ਦੀ ਕੀਤੀ ਜਾਵੇਗੀ, ਪਰ ਪੈਨਿਕ ਹੋਣ ਦੀ ਕੋਈ ਅ, ਘਬਰਾਉਣ ਦੀ ਜਾਂ ਕੋਈ ਇੱਦਾਂ ਕੋਈ ਗੱਲਬਾਤ ਨਹੀਂ। ਪਰ ਇਹ ਜਿਹੜਾ ਇੱਕ Mock Drill ਕੀਤੀ ਜਾ ਰਹੀ ਹੈ, ਜੇਕਰ ਸਥਿਤੀ ਬਣਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਅੱਜ ਜਿਹੜਾ ਹੈਗਾ ਪਹਿਲੀ ਵਾਰ ਜਿਹੜਾ ਹੈਗਾ ਇਹ Mock Drill ਕੀਤੀ ਗਈ ਹੈਗੀ ਆ, ਕਿਉਂਕਿ ਇਸ ਸਮੇਂ ਅ, ਜਿਹਦੇ ਵਿੱਚ ਜੋ ਹਾਰਨ ਹੂਟਰ, ਜਿਹੜਾ ਵੱਡੀ ਆਵਾਜ਼ ਜਿਹਦੀ ਹੁੰਦੀ ਆ, ਹੂਟਰ ਵਜਾਇਆ ਗਿਆ। ਹੂਟਰ ਵਜਾਉਣ ਦੇ ਵੀ ਦੋ ਤਰੀਕੇ ਨੇ। ਅ, ਜੇਕਰ ਉਹਨਾਂ ਨੂੰ ਅਧਿਕਾਰੀ ਪਿੱਛੋਂ ਆਰਡਰ ਦਿੰਦੇ ਨੇ ਕਿ ਜੰਗ ਸ਼ੁਰੂ ਹੋ ਚੁੱਕੀ ਹੈ, ਉਸ ਸਮੇਂ ਰੈੱਡ ਹੁੰਦਾ ਹੈ, ਤਾਂ ਉਸ ਸਮੇਂ ਇੱਕ ਤੇਜ਼ ਗਤੀ ਵਾਲਾ ਵੱਡਾ ਜਿਹੜਾ ਹੂਟਰ ਵਜਾਇਆ ਜਾਵੇਗਾ ਤੇ ਉਸ ਤੋਂ ਬਾਅਦ ਅ, ਜੇਕਰ ਜ- ਉਸ ਸਥਿਤੀ ਨੂੰ ਕੰਟਰੋਲ ਕੀਤਾ ਜਾਂਦਾ ਹੈ ਤਾਂ ਹਰੇ ਰੰਗ ਦਾ ਸਿਗਨਲ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਅ, ਹਰੇ ਰੰਗ ਦਾ ਸਿਗਨਲ ਦਿੱਤਾ ਜਾਂਦਾ ਹੈਗਾ ਤੇ ਤਾਂ ਜੋ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਤਰ੍ਹਾਂ ਦਾ ਹੂਟਰ ਵਜਾਇਆ ਜਾਂਦਾ, ਤੇ ਨਹੀਂ ਤਾਂ ਫਿਰ ਅ, ਜਿਹੜਾ ਹੈਗਾ ਤੇਜ਼ ਆਵਾਜ਼ ਵਾਲਾ ਜੋ ਹੂਟਰ ਵੱਜਦਾ, ਉਸ ਦੇ ਜਰੀਆ ਹੁੰਦਾ ਕਿ ਇਹ ਜਿਹੜੀ ਹੈ ਜੰਗ ਲੱਗ ਚੁੱਕੀ ਹੈ। ਤੇ ਇਹ ਜਿਹੜੀ Mock Drill ਪਹਿਲੀ ਕੀਤੀ ਗਈ ਹੈ, ਜਿਸ ਵਿੱਚ ਅ, ਘਰ ਦੇ ਵਿੱਚ ਜੇ ਕੋਈ ਜ਼ਖਮੀ ਨੇ ਜਾਂ ਕਿਵੇਂ ਉਹਨਾਂ ਨੂੰ ਰੈਸਕਿਊ ਕਰਕੇ ਘਰ ਦੇ ਵਿੱਚੋਂ ਬਾਹਰ ਕੱਢਣਾ ਤੇ ਕਿਵੇਂ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਣੀ ਹੈ, ਅ, ਹਰ ਇੱਕ ਚੀਜ਼ ਬਾਰੇ ਇਹਦੇ ਵਿੱਚ Mock Drill ਦੇ ਵਿੱਚ ਦੱਸਿਆ ਗਿਆ ਹੈਗਾ। ਅ, ਵੱਖ ਵੱਖ ਲੋਕ ਕੋਟਕਪੂਰਾ ਦੇ ਨੇੜੇ ਤੇੜੇ ਦੇ ਲੋਕ ਪਹੁੰਚੇ ਨੇ, ਸਟੂਡੈਂਟ ਪਹੁੰਚੇ ਨੇ ਇਹ ਚੀਜ਼ ਦੇਖਣ ਨੂੰ, ਕਿਉਂਕਿ ਅ, ਕ- ਦੋ ਦਿਨਾਂ ਤੋਂ ਲਗਾਤਾਰ ਖਬਰਾਂ ਆ ਰਹੀਆਂ ਸਨ ਕਿ ਇਹ Mock Drill ਕੀਤੇ ਜਾਣੇ ਹੈਗੇ ਆ, ਕਿਉਂਕਿ ਰਾਤ ਸਮੇਂ blackout ਹੋਣਾ, ਉਹ ਵੀ ਅੱਜ ਕਰੀਬ ਅ, ਦੱਸੀ ਗਈ ਕੋਟਕਪੂਰਾ ਦੇ ਵਿੱਚ ਦਸ ਵਜੇ ਤੇ ਫਰੀਦਕੋਟ ਦੇ ਵਿੱਚ ਨੌ ਵਜੇ ਕੀਤਾ ਜਾਣਾ ਹੈਗਾ। ਇਹ ਜਿਹੜੀਆਂ ਹੈਗੀਆਂ ਅ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਅ, ਲਗਾਤਾਰ ਅ, ਪੂਰੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ, ਅ, ਕਿਉਂਕਿ ਅ, ਦੇਸ਼ ਜਿਹੜਾ ਹੈਗਾ ਅਲਰਟ ਤੇ ਹੈਗਾ, ਅ, ਜੋ ਸਥਿਤੀ ਬਣੀ ਹੋਈ ਆ ਲਗਾਤਾਰ। ਕੱਲ ਜਿਹੜੀ ਹੈਗੀ ਏਅਰ ਸਟ੍ਰਾਈਕ ਕੀਤੀ ਗਈ ਹੈਗੀ ਹੈ ਨੌ ਜਗ੍ਹਾ ਦੇ ਉੱਪਰ ਪਾਕਿਸਤਾਨ ਦੇ ਵਿੱਚ, ਜਿੱਥੇ ਅੱਤਵਾਦੀ ਅ, ਟਿਕੇ ਹੋਏ ਸਨ ਜਾਂ ਟਿਕਾਣੇ ਸਨ, ਉਹਦੇ ਕੀਤੀ ਗਈ ਸੀਗੀ। ਤੇ ਜਿਸ ਤੋਂ ਬਾਅਦ ਇੱਕ ਪਾਸੇ ਜਿਹੜੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ, ਕਿਉਂਕਿ ਗੱਲ ਨੂੰ ਜੇਕਰ ਨਜਿੱਠਣਾ ਪਵੇ, ਜੇਕਰ ਸਥਿਤੀ ਆਉਂਦੀ ਹੈ ਤਾਂ ਫਿਰ ਇਹ- ਇਹਨਾਂ ਪ੍ਰਬੰਧ ਪੂਰੇ ਕੀਤੇ ਹੋਣ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ।
ਹਾਂਜੀ, ਗਵਰਨਮੈਂਟ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਕੋਟਕਪੂਰਾ ਜਿਹੜਾ ਹੈਗਾ, ਉਹ ਆਲਰੇਡੀ ਨਕਸ਼ੇ ਦੇ ਉੱਪਰ ਹੈ ਔਰ ਅੱਜ ਆਪਾਂ Mock Drill ਕੀਤੀ ਗਈ ਹੈਗੀ ਹੈ।
ਮਾਈਕ ਦੇ ਦੀ ਆਵਾਜ਼ ਘੱਟ।
ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਰਹਿਨੁਮਾਈ ਹੇਠ ਅੱਜ ਕੋਟਕਪੂਰਾ ਵਿਖੇ Mock Drill ਕੀਤੀ ਗਈ।
ਠੀਕ ਹੈ, ਬੋਲੀ ਚਲੋ, ਬੋਲੀ ਚਲੋ।
ਇਹ Mock Drill ਤਾਂ ਕੀਤੀ ਗਈ ਕਿ ਸੰਕਟ ਦੇ ਕਾਲ ਦੇ ਵਿੱਚ ਅਸੀਂ ਕਿਸ ਤਰ੍ਹਾਂ ਨਜਿੱਠਣਾ ਹੈਗਾ, ਹਾਲਾਤਾਂ ਨੂੰ ਕਿਸ ਤਰ੍ਹਾਂ ਨਜਿੱਠਣਾ ਹੈਗਾ। ਉਹਦੇ ਵਿੱਚ ਸਿਵਲ ਡਿਫੈਂਸ ਨੇ ਭਾਗ ਲਿਆ, ਮੈਡੀਕਲ ਟੀਮਾਂ ਨੇ ਭਾਗ ਲਿਆ, ਠੀਕ ਹੈ ਜੀ, ਔਰ ਸਾਰਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਨੇ ਸਾਰਾ ਅੱਜ ਭਾਗ ਲਿਆ ਹੈਗਾ।
ਕੋਈ ਹੱਥ ਥੱਲੇ ਕਰ ਲਓ ਯਾਰ।
ਔਰ
ਓ ਯਾਰ ਸਰ, ਪਬਲਿਕ ਨੂੰ ਕੋਈ ਮੈਸੇਜ ਕਿਸ ਤਰ੍ਹਾਂ ਪਹੁੰਚਾ ਰਹੇ ਹੋ?
ਮੈਸੇਜ ਇੱਕ ਸੰਕਟ ਕਾਲ ਜਿਹੜਾ ਹੈਗਾ, ਇੱਕ ਡਰਿਲ ਹੈਗੀ ਹੈ।
ਥੋੜਾ ਨੀਵਾਂ ਕਰੋ ਚੋਪੜਾ ਜੀ।
ਡਰਿਲ ਦੇ ਵਿੱਚ ਅਸੀਂ ਦਿਖਾਇਆ ਹੈਗਾ ਵੀ ਸੰਕਟ ਕਾਲ ਨੂੰ ਕਿਵੇਂ ਨਜਿੱਠਣਾ ਹੈਗਾ। ਇਹਦੇ ਵਿੱਚ ਸਾਨੂੰ ਕੋਈ ਜਿਹੜੀ ਹੈਗੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੁੰਦੀ ਕਿ ਜਦੋਂ ਇਸ ਤਰ੍ਹਾਂ ਦੇ ਸੰਕਟ ਸਾਡੇ ਉੱਪਰ ਆ ਜਾਂਦੇ ਹੈਗੇ ਆ, ਔਰ ਪਹਿਲਾਂ ਵੀ ਸਾਡੇ ਉੱਪਰ ਆਏ ਹੈਗੇ ਆ, ਲੇਕਿਨ ਉਹਦੇ ਵਿੱਚ ਕਿਤੇ ਵੀ ਜਿਹੜਾ ਹੈਗਾ ਅਸੀਂ ਡੋਲੇ ਨਹੀਂ ਹੈਗੇ। ਔਰ ਜਿਸ ਤਰ੍ਹਾਂ ਹੁਣ ਪਾਕਿਸਤਾਨ ਤੇ ਇੰਡੀਆ ਦਾ ਜੋ ਆ ਰਿਹਾ ਹੈਗਾ, ਪਿਛਲੇ ਆਪਾਂ ਕਈ ਦਿਨਾਂ ਤੋਂ ਦੇਖਣ ਚ ਆ ਰਿਹਾ ਹੈਗਾ, ਉਸ ਸੰਬੰਧ ਚ ਅਸੀਂ ਇੱਕ ਡਰਿਲ ਕੀਤੀ ਹੈਗੀ। ਤਾਂ ਇਹ ਚਾਰ ਵਜੇ ਸਾਇਰਨ ਜਿਹੜੇ ਹੈਗੇ ਆ ਵਜਾਏ ਗਏ ਔਰ ਸਾਇਰਨ ਦੇ ਜਿਹੜੇ ਹੈਗੇ ਆ ਉਹ ਦੋ ਮਿੰਟ ਦਾ ਸੀਗਾ। ਉਹਦੇ ਵਿੱਚ ਇੱਕ ਸੰਕੇਤ ਹੁੰਦਾ ਹੈਗਾ ਵੀ ਤੁਸੀਂ ਸਾਰਿਆਂ ਨੇ ਜਿਹੜੇ ਆਸੇ ਪਾਸੇ ਦੇ ਇਲਾਕਾ 'ਚ ਰਹਿ ਰਹੇ ਹੈਗੇ ਆ, ਸਿਵਲੀਅਨ ਹੈਗੇ ਆ, ਉਹ ਆਪਣੇ ਸੁਰੱਖਿਅਤ ਜਗ੍ਹਾ ਤੇ ਚਲੇ ਜਾਓ।
ਸਰ, ਸ਼ਹਿਰਾਂ 'ਚ ਦੇਖਿਆ ਗਿਆ ਵੀ ਅਨਾਉਂਸਮੈਂਟ ਹੋ ਰਹੀ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਕਵਰ ਕਰੋਗੇ?
ਪਿੰਡਾਂ ਦੇ ਵਿੱਚ ਵੀ ਸਾਰੇ ਅਸੀਂ ਅਨਾਉਂਸਮੈਂਟ ਕਰਾ ਰਹੇ ਹੈਗੇ ਆ, ਗੁਰਦੁਆਰਾ ਸਾਹਿਬਾਂ 'ਚ ਅਨਾਉਂਸਮੈਂਟ ਕਰਾ ਰਹੇ ਹੈਗੇ, ਰੈਗੂਲਰ ਉੱਥੇ ਅਨਾਉਂਸਮੈਂਟਾਂ ਹੋ ਰਹੀਆਂ ਹੈਗੀਆਂ ਸਾਡੀਆਂ।
ਮੌਕ ਡਰਿਲ ਪਿੰਡਾਂ 'ਚ ਵੀ ਹੋਏਗੀ?
ਔਰ ਉੱਥੇ ਪਹਿਰੇ ਪਹਿਰੇ ਵੀ ਅਸੀਂ ਲਗਾ ਰਹੇ ਹੈਗੇ ਆ, ਠਿਕਰੀ ਪਹਿਰੇ ਲਗਾਵਾਂਗੇ ਰਾਤ ਨੂੰ। ਕੋਈ ਮੰਨ ਲਓ ਕੋਈ ਉੱਥੇ ਕੋਈ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈਗੀ ਆ ਤਾਂ ਕਿ ਉਸ ਨੂੰ ਅਸੀਂ ਉਸੇ ਵੇਲੇ ਹੀ ਨਜਿੱਠ ਸਕੀਏ।
ਠੀਕ।
ਤੇ ਸ਼ਾਮ ਨੂੰ ਅੱਜ ਇਹ ਵੀ ਦੱਸਣਾ ਚਾਹਾਂਗਾ, ਸ਼ਾਮ ਨੂੰ ਅੱਜ ਰਾਤ ਨੂੰ ਨੌ ਵਜੇ ਇੱਕ ਹੋਏਗਾ ਆਪਣਾ ਬਲੈਕਆਊਟ ਹੋਏਗਾ, ਤਾਂ ਉਹਦੇ ਵਿੱਚ ਦਸ ਪੰਦਰਾਂ ਮਿੰਟ ਦਾ ਉਹ ਰਹੇਗਾ, ਅੱਧਾ ਘੰਟਾ ਰਹੇਗਾ। ਉਹਦੇ ਵਿੱਚ ਸਾਰੀ ਜਿਹੜੀ ਬਿਜਲੀ ਹੈਗੀ ਆ ਉਹ ਬੰਦ ਕਰ ਦਿੱਤੀ ਜਾਂਦੀ ਹੈਗੀ ਆ। ਤਾਂ ਇਸ ਲਈ ਉਹ ਕੀਤੀ ਜਾਂਦੀ ਹੈਗੀ ਆ ਕਿ ਕਦੋਂ ਜਦੋਂ ਕੋਈ ਏਅਰ ਦੇ ਕੋਈ ਅਟੈਕ ਹੁੰਦੇ ਹੈਗੇ ਆ ਤਾਂ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਨਜਿੱਠਣਾ ਹੁੰਦਾ, ਉਹ ਇਹ ਸਾਰੀ ਸਾਡੀ ਇੱਕ ਡਰਿਲ ਹੈਗੀ ਆ। ਓਕੇ। ਸੋ ਅੱਜ ਤੁਸੀਂ ਨੌ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਵੀ ਕੁਝ ਏਰੀਆ ਦੇ ਵਿੱਚ ਅਸੀਂ ਉਹ ਕੀਤਾ ਹੈਗਾ, ਸਾਰੇ ਕੋਟਕਪੂਰੇ ਸ਼ਹਿਰ ਦੇ ਵਿੱਚ ਨਹੀਂ ਹੈ, ਥੋੜੇ ਜਿਹੇ ਏਰੀਆ ਦੇ ਵਿੱਚ ਅਸੀਂ ਉਹ ਕੀਤਾ ਹੈਗਾ, ਬਲੈਕ ਆਊਟ ਕੀਤਾ ਹੈਗਾ, ਉਹ ਵੀ ਸਾਡਾ ਰਹੇਗਾ। ਔਰ
ਨਿਰਮਲ ਜੀ, ਇਹਨੂੰ ਮੋਬਾਈਲ ਤੋਂ ਉੱਪਰ ਰੱਖੋ ਤਾਂ ਹੀ ਗੜਗੜ ਕਰ।
ਕੁਝ ਹੋਰ ਕਹਿਣਾ? ਕੁਝ ਹੋਰ ਕਹਿਣਾ?
ਇੱਕ ਮਿੰਟ ਸਰ, ਇੱਕ ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਜਿਹੜੀਆਂ ਲੱਗੀਆਂ ਨੇ, ਉਹ ਜ਼ਿਆਦਾਤਰ ਸੋਲਰ ਸਿਸਟਮ ਤੇ ਨੇ,
ਮੈਨੂੰ ਫੜਾ ਦਿਓ ਇੱਧਰ।
ਹਾਂ
ਅਹ ਉਹਨਾਂ ਦਾ ਫਿਰ ਕਿਵੇਂ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤਾ, ਕਿਉਂਕਿ ਉਹਨਾਂ ਸੁੱਚ ਵਗੈਰਾ ਜਾਂ ਆਟੋ ਨਹੀਂ ਹੁੰਦੀ ਉਹ ਚੀਜ਼?
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਵੀ ਅਸੀਂ ਉਹਦੇ ਬਾਰੇ ਜੋ ਗਾਈਡੈਂਸ ਆਉਣਗੀਆਂ ਸਾਡੇ ਕੋਲੇ, ਅਸੀਂ ਟਾਈਮ ਟੂ ਟਾਈਮ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਕਨਵੇ ਕਰਾਂਗੇ। ਸੋ ਜਾਣੀ ਕਿ ਜਿਹੜਾ ਹੈਗਾ ਅਸੀਂ ਉਦੋਂ ਅਵੇਅਰਨੈਸ ਕਰਾਂਗੇ, ਸਾਰਾ ਕੁਝ ਕਰਾਂਗੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਤੁਹਾਡਾ ਕੁਐਸਚਨ ਹੈ।
ਧੰਨਵਾਦ ਜੀ ਸਾਰਿਆਂ ਦਾ।
ਜਿਸ ਤਰ੍ਹਾਂ ਸ਼ੀਲਡ ਕੰਸੀਲਡ ਲਾਈਟਾਂ ਸਰ ਨੇ ਬਤਾਇਆ ਕਿ ਜੋ ਕੰਸੀਲਡ ਲਾਈਟਾਂ, ਸੋਲਰ ਲਾਈਟਾਂ ਦਾ ਤੁਸੀਂ ਪੁਆਇੰਟ ਰੱਖਿਆ ਹੈਗਾ, ਉਹਦੇ ਉੱਪਰ ਆਪਾਂ ਉਹਨਾਂ ਨੂੰ ਦੱਸਿਆ ਹੋਗਾ ਕਿ ਉਹਦੇ ਉੱਪਰ ਆਪਾਂ ਕੱਟ ਕੇ ਸ਼ੀਲਡ ਲਾ ਸਕਦੇ ਹਾਂ। ਸ਼ੀਲਡ ਲਾ ਕੇ ਉਹਦੇ ਉੱਪਰ ਟੇਪਿੰਗ ਕਰਕੇ ਉਹਨੂੰ ਆਪਾਂ ਬੰਦ ਕਰ ਸਕਦੇ ਹਾਂ।
ਤਾਂ ਅੱਜ ਕੋਟਕਪੁਰਾ ਦੇ ਵਿੱਚ ਜਿਹੜੀ Mock Drill ਕੀਤੀ ਗਈ ਹੈ, ਸਾਇਰਨ ਵਜਾਇਆ ਗਿਆ ਹੈਗਾ ਚਾਰ ਵਜੇ ਜਿਹੜਾ ਹੈਗਾ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਅ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਹ ਅੱਜ ਜਿਹੜਾ ਹੈਗਾ ਹਾਇਰਨ ਹੂਟਰ ਵਜਾਏ ਜਾਣੇ ਸੀਗੇ ਤੇ ਉਹ ਅੱਜ ਵਜਾਏ ਗਏ ਨੇ। ਤੇ ਇਹਦੇ ਵਿੱਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਅ, ਜੇਕਰ ਰੈੱਡ ਅਲਰਟ ਆਉਂਦਾ ਹੈ ਤਾਂ ਕਿਸ ਤਰ੍ਹਾਂ ਹੂਟਰ ਵੱਜੇਗਾ ਅਤੇ ਜੇਕਰ ਗ੍ਰੀਨ ਸਿਗਨਲ ਆਉਂਦਾ ਹੈ, ਗ੍ਰੀਨ ਸਿਗਨਲ ਦਾ ਮਤਲਬ ਕਿ ਜੇਕਰ ਜੰਗ ਸਮਾਪਤ ਹੋ ਚੁੱਕੀ ਹੈ, ਕਿਉਂਕਿ ਇਸ- ਉਸ ਸਮੇਂ ਜਿਹੜਾ ਕਿਹੜਾ ਕਿਸ ਤਰ੍ਹਾਂ ਹੂਟਰ ਵੱਜੇਗਾ, ਇਹ ਸਾਰੀਆਂ ਚੀਜ਼ਾਂ ਦਾ ਅੱਜ ਬਰੀਕੀ ਨਾਲ ਇੱਥੇ ਲੋਕਾਂ ਨੂੰ ਦੱਸਿਆ ਗਿਆ। ਹਾਲਾਂਕਿ ਬਾਰਿਸ਼ ਸੀ, ਪਰ ਬਾਰਿਸ਼ ਦੇ ਚੱਲਦਿਆਂ ਪੂਰਾ ਪ੍ਰਬੰਧ ਕੀਤਾ ਗਿਆ। ਲ- ਜਿਸ ਤਰ੍ਹਾਂ ਐਮਰਜੈਂਸੀ ਦੇ ਵਿੱਚ ਕਿਵੇਂ ਲੋਕਾਂ ਦੇ ਘਰੋਂ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਮੈਡੀਕਲ ਸਹੂਲਤਾਂ ਦਿੱਤੀਆਂ ਜਾਣਗੀਆਂ, ਇਹ ਚੀਜ਼ਾਂ ਬਾਰੇ ਜਾਣੂ ਕਰਾਇਆ ਗਿਆ। ਦੂਜੇ ਪਾਸੇ ਅ, ਪਿੰਡਾਂ ਦੇ ਵਿੱਚ ਵੀ ਅ, ਜਿਹੜਾ ਹੈਗਾ ਪਹਿਰੇ ਲਗਾਏ ਜਾਣਗੇ, ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਅ, ਸਮੇਂ ਨੂੰ ਪਹਿਲਾਂ ਹੀ ਜਿਹੜਾ ਇਸ ਚੀਜ਼ ਨੂੰ ਨਜਿੱਠਿਆ ਜਾਵੇਗਾ ਜੇਕਰ ਕੋਈ ਅ, ਜੰਗ ਵਰਗੀ ਸਥਿਤੀ ਬਣਦੀ ਹੈ। ਕੈਮਰਾਮੈਨ ਧਰਮਿੰਦਰ ਦੇ ਨਾਲ ਕੋਟਕਪੁਰਾ ਤੋਂ ਜਗਤਾਰ ਸਿੰਘ।